ਜੀ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਤੇ ਗ- ਸਵਾਗਤ ਹੈ ਤੁਹਾਡਾ ਸਾਡੇ ਨਵੇਂ ਵਲੋਗ ਦੇ ਵਿੱਚ। ਤੇ ਗਾਇਸ, ਇੱਥੇ ਮੰਮਾ ਨੇ ਲਗਾਤੀ ਆ ਬਾਬਾ ਦੀਪ ਸਿੰਘ ਜੀ ਦੀ ਜੋਤ। ਅੱਜ ਸੰਡੇ ਤੇ ਆਪਾਂ ਬਰਫੀ ਦਾ ਭੋਗ ਵੀ ਲਗਾਤਾ ਬਾਬਾ ਦੀਪ ਸਿੰਘ ਜੀ ਨੂੰ। ਤੇ ਇੱਥੇ ਆਪਾਂ ਧੂਪ ਬੱਤੀ ਕੀਤੀ ਹੋਈ ਆ। ਤੇ ਅੱਜ ਮੇਰੇ ਮੰਮਾ ਗਾਇਸ ਮੈਨੂੰ ਬਣਾ ਕੇ ਦੋਗੇ COULOUR-FULL PASTA ਵਾਰਸ ਨੂੰ ਤੇ ਮੈਨੂੰ। ਤੇ ਤੁਸੀਂ ਸਾਡੇ ਵਲੌਗ ਨਾਲ ਬਣੇ ਰਹੋ। ਅੱਜ ਦਾ ਵਲੌਗ ਬਹੁਤ ਜ਼ਿਆਦਾ ਵਧੀਆ ਹੋਣ ਵਾਲਾ ਵਾ ਤੇ ਬਣੇ ਰਹੋ ਸਾਡੇ ਵਲੌਗ ਦੇ ਨਾਲ।
ਸਤਿ ਸ਼੍ਰੀ ਅਕਾਲ ਬੁਲਾ ਦੋ।
ਤੋਂ ਵੀ ਜਾਣਗਾ।
ਸਤਿ ਸ਼੍ਰੀ ਅਕਾਲ ਬੁਲਾਓ ਪਹਿਲਾਂ। ਸਤਿ ਸ਼੍ਰੀ ਅਕਾਲ ਬੁਲਾ ਦੋ। ਟੌਫੀ ਮੂੰਹ ਚ ਪਾਈ ਤਾਂ ਨਹੀਂ ਬੋਲਿਆ ਜਾ ਰਿਹਾ। ਠੀਕ ਆ। ਤੇ ਕਿਚਨ ਆਪਣਾ ਬਿਲਕੁਲ ਸਾਫ ਸੁਥਰਾ ਵਾ ਤੇ ਇਧਰ ਭਾਂਡੇ ਮਾਂਜ ਮੂੰਜ ਕੇ ਰੱਖੇ ਹੋਏ ਤੇ ਸਾਰੀ ਸ- ਸਫਾਈ ਕਰ ਲਈ ਹੈ ਸੈਲਫ ਦੀ ਵੀ। ਤੇ ਹੁਣ ਆਪਾਂ ਬਣਾਉਂਦੇ ਆ ਬੱਚਿਆਂ ਵਾਸਤੇ COULOUR-FULL PASTA ਤੇ ਬਣੇ ਰਹੋ ਆਪਣੇ ਵਲੌਗ ਦੇ ਨਾਲ, ਪੂਰੀ ਵੀਡੀਓ ਜ਼ਰੂਰ ਦੇਖਿਓ।
ਗਾਇਸ, ਇੱਥੇ ਆਪਾਂ ਲੈ ਲਏ ਦੋ ਪਾਊਚ ਮੈਗੀ ਮਸਾਲੇ ਦੇ ਤੇ ਤਿੰਨ ਆਪਾਂ ਫੂਡ ਕਲਰਸ ਲਿੱਤੇ ਆ। ਇੱਕ ਆਪਣਾ ਰੈੱਡ, ਗ੍ਰੀਨ, ਇੱਕ ਆਪਣਾ ਯੈਲੋ ਤੇ ਨਮਕ ਲੈ ਲਿਆ ਵਾ ਆਪਾਂ ਬੋਇਲ ਕਰਨ ਲਈ। ਤਿੰਨ ਭਾਂਡਿਆਂ 'ਚ ਆਪਾਂ ਬੋਇਲ ਕਰਾਂਗੇ ਪਾਸਤਾ ਆਪਣਾ। COULOUR-FULL PASTA ਬਣਾਉਣ ਲਈ ਪਾਸਤਾ ਬਣਾ ਲੈਂਦੇ ਹਾਂ ਆਪਾਂ।
ਇੱਕ ਕੋਲਾ ਪਾਤਾ ਆਪਾਂ ਇਹਦੇ 'ਚ।
ਹੁਣ ਇੱਕ ਕੋਲਾ ਆਪਾਂ ਪਾ ਦਿੰਦੇ ਹਾਂ।
ਇੱਕ ਕੋਲਾ ਹੀ ਇਹਦੇ ਵਿੱਚ ਪਾਵਾਂਗੇ।
ਇੱਕ ਕੋਲਾ ਹੀ ਇੱਕ ਕੋਲਾ ਹੀ।
ਇੱਕ ਕੋਲਾ ਹੀ ਆਪਾਂ ਇੱਧਰ ਪਾਵਾਂਗੇ। ਇਹ ਆਪਣਾ ਪਾਸਤਾ ਆਪਾਂ ਪਾ ਲਿਆ ਡੂੰਘਿਆਂ ਦੇ ਵਿੱਚ ਤੇ ਹੁਣ ਇਹਨਾਂ ਦੇ ਵਿੱਚ ਪਾਣੀ ਪਾ ਦਾਂਗੇ ਬਰਾਬਰ ਮਾਤਰਾ ਦੇ ਵਿੱਚ। ਤੇ ਇੱਧਰ ਪਾਤਾ ਪਾਣੀ ਆਪਾਂ, ਇਹਦੇ ਵਿੱਚ ਵੀ ਪਾ ਦਾਂਗੇ ਸੇਮ।
ਤੇ ਸੇਮ ਹੀ ਮਾਤਰਾ ਚ ਆਪਾਂ ਇਹ ਵੀ ਪਾ ਦਾਂਗੇ। ਬਸ ਤਿੰਨੇ ਗੈਸ ਬਾਲ ਦਾਂਗੇ।
ਤੇ ਗੈਸ ਬਾਲ ਕੇ ਇਹਨਾਂ ਨੂੰ ਧਰ ਦਾਂਗੇ ਉੱਪਰ।
ਤਿੰਨੇ ਗੈਸਾਂ ਤੇ ਬਣੂਗਾ ਗਾਇਸ ਆਪਣਾ ਪਾਸਤਾ। ਕਲਰ ਫੂਡ ਕਲਰ ਪਾ ਦਿੰਦੇ ਆ ਆਪਾਂ ਤੇ ਥੋੜਾ ਜਿਹਾ ਨਮਕ ਪਾਵਾਂਗੇ ਆਪਾਂ ਵਿੱਚ।
ਤੇ ਹੁਣ ਆਪਾਂ ਫੂਡ ਕਲਰ ਪਾਉਂਦੇ ਸਭ ਤੋਂ ਪਹਿਲਾਂ ਇਹਨਾਂ 'ਚ। ਤੇ ਇੱਧਰ ਆਪਾਂ ਪਾਵਾਂਗੇ ਗ੍ਰੀਨ। ਤੇ ਇੱਧਰ ਗ੍ਰੀਨ ਪਾਤਾ ਆਪਾਂ।
ਤੇ ਇਹਦੇ ਚ ਇਹ- ਇਹਦੇ ਵਿੱਚ ਪਾਵਾਂਗੇ ਆਪਾਂ ਰੈੱਡ।
ਤੇ ਇੱਧਰ ਆਪਾਂ ਰੈੱਡ ਪਾਤਾ ਥੋੜਾ ਜਿਹਾ ਫੂਡ ਕਲਰ।
ਇਹਦੇ ਚ ਪਾ ਦਾਂਗੇ ਯੈਲੋ।
ਤੇ ਇਹਦੇ ਵਿੱਚ ਆਪਾਂ ਯੈਲੋ ਪਾ ਦਾਂਗੇ ਥੋੜਾ ਜਿਹਾ। ਤੇ ਇਹਨਾਂ ਨੂੰ ਕਰ ਦਾਂਗੇ ਮਿਕਸ ਚੰਗੀ ਤਰੀਕੇ ਨਾਲ ਤੇ ਇਹਨੂੰ ਮਿਕਸ ਕਰ ਦਾਂਗੇ।
ਰੈੱਡ ਵਾਲੇ ਨੂੰ ਵੀ ਕਰ ਦਾਂਗੇ ਮਿਕਸ ਤੇ ਗ੍ਰੀਨ ਵਾਲੇ ਨੂੰ ਵੀ ਕਰ ਦਾਂਗੇ ਮਿਕਸ।
ਗਾਇਸ, ਆਪਾਂ ਥੋੜਾ ਥੋੜਾ ਪਾ ਦਾਂਗੇ ਨਮਕ।
ਥੋੜਾ ਥੋੜਾ ਆਪਾਂ ਨਮਕ ਪਾ ਦਾਂਗੇ ਇੱਕੋ ਜਿਹਾ ਤਿੰਨਾਂ ਦੇ ਵਿੱਚ। ਕਰਨਾ।
ਨਮਕ ਪਾਤਾ ਗਾਇਸ ਹੁਣ ਆਪਾਂ ਤਿੰਨਾਂ ਦੇ ਵਿੱਚ। ਇਹਦਾ ਗਾਇਸ ਕਲਰ ਬਹੁਤ ਜ਼ਿਆਦਾ ਸੋਹਣਾ ਲੱਗ ਰਿਹਾ ਵਾ ਤੇ ਇਹਦਾ ਵੀ।
ਤੇ ਹੁਣ ਥੋੜਾ ਥੋੜਾ ਆਪਾਂ ਇਹਨਾਂ ਵਿੱਚ ਆਇਲ ਪਾ ਦਾਂਗੇ, ਦੋ ਦੋ ਚਮਚ।
ਥੋੜਾ ਥੋੜਾ ਉਬਾਲਾ ਆ ਜਾਊਗਾ ਫਿਰ। ਦੋ ਦੋ ਚਮਚੇ ਤਿੰਨਾਂ ਚ ਪਾਤੇ ਆਇਲ ਦੇ।
ਇੱਧਰ ਆਪਾਂ ਤਿੰਨੋਂ ਪਤੀਲਿਆਂ ਨੂੰ ਢੱਕਤਾ ਵਾ ਉੱਪਰੋਂ ਕਿ ਜਲਦੀ ਆਪਣੇ ਆਪਣਾ ਪਾਸਤਾ ਬੋਇਲ ਹੋ ਜਾਵੇ, ਤੇ ਇਹਨਾਂ ਨੂੰ ਢੱਕਤਾ ਆਪਾਂ। ਤੇ ਇੱਧਰ ਆਪਾਂ ਦੋ ਲੈ ਲਏ ਨੇ ਪਿਆਜ਼ ਤੇ ਦੋ ਲੈ ਲਾਂਗੇ ਟਮਾਟਰ, ਤੇ ਫਿਰ ਇਹਨਾਂ ਨੂੰ ਕੱਟਦੇ ਆ। ਕਿੱਥੇ ਮਾਰੀ ਦੀਦੀ ਨੇ? ਕਿੱਥੇ ਮਾਰੀ? ਮਾਰਦੀ ਆ ਦੀਦੀ? ਸਾਰਿਆਂ ਨੂੰ ਦੱਸ ਦੋ, ਸਾਰਿਆਂ ਨੂੰ ਦੱਸ ਦੋ ਕਿ ਦੀਦੀ ਮਾਰਦੀ ਮੈਨੂੰ।
ਦੀਦੀ ਨੇ ਮਾਰ ਦਿਆ ਸਾਰੇ ਕੋਈ। ਦੀਦੀ ਵੀ ਇਹ ਵਾਲਾ ਵੀ ਅੱਗੇ ਨੂੰ ਲੈ ਕੇ ਆ ਰਿਹਾ ਸੀ।
ਕੁੱਟ ਪੈਣੀ ਆ ਦੀਦੀ ਦੇ।
ਇਹ ਵਾਲਾ ਤਿੰਨੇ ਪਾਸਤੇ ਢੱਕਦੇ ਆ ਪਲੇਟਾਂ ਦੇ ਨਾਲ। ਤੇ ਇੱਥੇ ਆਪਾਂ ਲੈ ਲਏ ਆ ਦੋ ਪਿਆਜ਼ ਤੇ ਦੋ ਟਮਾਟਰ।
ਬਸ ਬਸ। ਤੇ ਇੱਧਰ ਪਾਸਤਾ ਆਪਣਾ ਬੋਇਲ ਹੋ ਰਿਹਾ ਵਾ, ਹਜੇ ਹੋਇਆ ਨਹੀਂ, ਇਹਨੂੰ ਚੰਗੀ ਤਰ੍ਹਾਂ ਬੋਇਲ ਹੋਣ ਦਵਾਂਗੇ। ਤੇ ਆਹ ਵਾਲਾ ਵੀ ਹੋ ਰਿਹਾ ਬੋਇਲ, ਤੇ ਗ੍ਰੀਨ ਵਾਲਾ ਵੀ ਆਪਣਾ ਬੋਇਲ ਹੋ ਰਿਹਾ। ਚੰਗੀ ਤਰ੍ਹਾਂ ਬੋਇਲ ਹੋ ਜਾਣ ਤੇ ਉਨੀ ਦੇਰ ਆਪਾਂ ਟਮਾਟਰ ਤੇ ਪਿਆਜ਼, ਧਨੀਆ ਧੁਨੀਆ ਸਾਰਾ ਕੁਝ ਕੱਟ ਕੇ ਰੱਖ ਲੈਂਦੇ ਆ। ਤੇ ਉਨੀ ਦੇਰ ਬੋਇਲ ਹੋ ਰਹੇ ਆ। ਪਿਆਜ਼ ਤੇ ਟਮਾਟਰ ਲੈ ਲਿਆ ਤੇ ਧਨੀਆ ਲੈ ਲਿਆ, ਇਹਨਾਂ ਨੂੰ ਕੱਟ ਲਾਂਗੇ। ਤੇ ਹੁਣ ਆਪਾਂ ਪਿਆਜ਼ ਕੱਟ ਲਾਂਗੇ। ਸਭ ਤੋਂ ਪਹਿਲਾਂ ਦੋ ਆਪਾਂ ਲੈ ਲਏ ਪਿਆਜ਼ ਤੇ ਪਾਸਤਾ ਆਪਣਾ ਬੋਇਲ ਹੋ ਰਿਹਾ ਵਾ। ਇਸ ਤਰੀਕੇ ਦੀ ਚੀਜ਼ ਦੇ ਨਾਲ ਬੱਚੇ ਵੀ ਖੁਸ਼ ਹੋ ਜਾਂਦੇ ਆ ਤੇ ਨਾਲੇ ਬਾਹਰ ਦਾ ਕੁਝ ਖਾਂਦੇ ਵੀ ਨਹੀਂ ਫੂਡ ਬੱਚੇ ਫਿਰ, ਜੇ ਆਪਾਂ ਘਰੇ ਬਣਾ ਕੇ ਦੇ ਦਈਏ ਬੱਚਿਆਂ ਨੂੰ। ਤੇ ਇਧਰ ਆਪਾਂ ਕੱਟ ਲਏ ਪਿਆਜ਼ ਬਰੀਕ ਬਰੀਕ। ਚੱਲ ਠੀਕ ਆ, ਨਾ ਕਹਿ ਵਾਰਸ ਨੂੰ ਕੁਝ ਵੀ। ਪਿਆਜ਼ ਕੱਟਣ ਤੋਂ ਬਾਅਦ ਚ ਆਪਾਂ ਕੱਟਾਂਗੇ ਟਮਾਟਰ। ਤੇ ਹੁਣ ਆਪਾਂ ਕੱਟਾਂਗੇ ਪਿਆਜ਼ ਤੇ ਸੌਰੀ ਪਿਆਜ਼ਾਂ ਨੂੰ ਆਪਾਂ ਕੱਟ ਲਿਆ ਤੇ ਹੁਣ ਕੱਟਾਂਗੇ ਟਮਾਟਰ। ਤੇ ਇੱਧਰ ਮੈਂ ਧਨੀਏ ਨੂੰ ਧੋ ਕੇ ਰੱਖ ਲਿਆ ਵਾ ਤੇ ਇਹਨੂੰ ਵੀ ਕੱਟਾਂਗੇ। ਤੇ ਇੱਧਰ ਪਾਸਤਾ ਆਪਣਾ ਬੋਇਲ ਹੋ ਰਿਹਾ ਵਾ, ਬਸ ਥੋੜੀ ਦੇਰ ਚ ਬੋਇਲ ਹੋ ਜਾਊਗਾ। ਫਿਰ ਅੱਗੇ ਤੁਹਾਨੂੰ ਸਾਰਾ ਤੜਕਾ ਕਿਵੇਂ ਲਾਉਣਾ ਆਪਾਂ ਦਿਖਾਵਾਂਗੇ। ਤੇ ਇੱਧਰ ਆਪਾਂ ਦੋ ਮਿਰਚਾਂ ਲੈ ਲਈਆਂ ਹਰੀਆਂ ਤੇ ਇਹ ਵੀ ਕੱਟ ਲਾਂਗੇ। ਤੇ ਇੱਧਰ ਮੈਂ ਧਨੀਆ ਵੀ ਕੱਟ ਲਿਆ ਤੇ ਟਮਾਟਰ ਵੀ ਤੇ ਪਿਆਜ਼ ਵੀ, ਤੇ ਦੋ ਮਿਰਚਾਂ ਨੂੰ ਵੀ ਕੱਟ ਲਾਂਗੇ। ਤੇ ਇੱਧਰ ਆਪਾਂ ਹਰੀਆਂ ਮਿਰਚਾਂ ਵੀ ਕੱਟ ਲਈਆਂ, ਦੋ ਹਰੀਆਂ ਮਿਰਚਾਂ ਛੋਟੀਆਂ ਛੋਟੀਆਂ ਕੱਟੀਆਂ। ਤੇ ਇੱਧਰ ਆਪਣਾ ਪਾਸਤਾ ਬੋਇਲ ਹੋ ਗਿਆ ਵਾ ਤੇ ਆਹ ਵਾਲਾ ਵੀ ਬੋਇਲ ਹੋ ਗਿਆ ਤੇ ਆਹ ਵਾਲਾ ਵੀ ਹੋ ਗਿਆ। ਤੇ ਇਹਨਾਂ ਨੂੰ ਹੁਣ ਬੰਦ ਕਰਕੇ ਤੇ ਇਹਨਾਂ ਨੂੰ ਟੋਕਰੀ 'ਚ ਕੱਢਦੇ ਆ। ਤਿੰਨਾਂ ਗੈਸਾਂ ਨੂੰ ਕਰ ਦਾਂਗੇ ਬੰਦ। ਤੇ ਇੱਧਰ ਆਪਾਂ ਪਾਸਤੇ ਨੂੰ ਟੋਕਰੀ ਦੇ ਵਿੱਚ ਕੱਢ ਲਾਂਗੇ ਇੱਕ ਇੱਕ। ਤੇ ਹੁਣ ਆਪਾਂ ਆਹ ਵਾਲਾ ਵੀ ਕੱਢ ਲਾਂਗੇ ਤੇ ਰੈੱਡ ਵਾਲਾ ਵੀ ਕੱਢ ਲਾਂਗੇ ਆਪਾਂ।
ਕੜਾਈ ਗਰਮ ਧਰਤੀ ਆ ਤੇ ਹੁਣ ਆਪਾਂ ਲਾਵਾਂਗੇ ਪਾਸਤੇ ਨੂੰ ਤੜਕਾ। ਕੱਢ ਕੇ ਰੱਖ ਲਿਆ, ਪਾਣੀ ਨਾਲ ਧੋ ਲਾਂਗੇ ਮਾੜਾ ਜਿਹਾ ਨੂੰ।
ਜੋ ਕਿ ਹੋਰ ਨਾ ਗਲੇ, ਜਿੰਨਾ ਆਪਣਾ ਰਿੱਝ ਗਿਆ ਪਾਸਤਾ ਓਨਾ ਹੀ ਰਵੇ। ਤੇ ਠੰਡੇ ਠੰਡੇ ਪਾਣੀ ਨਾਲ ਆਪਾਂ ਇਹਨੂੰ ਵਾਸ਼ ਕਰ ਲੈਂਦੇ
ਚੰਗਾ ਬਣ ਗਿਆ, ਬਸ ਯੈਲੋ ਕਲਰ ਨੂੰ ਛੱਡ ਦੋ।
ਤੇ ਇਹਨੂੰ ਆਪਾਂ ਰੱਖ ਦਾਂਗੇ ਇੱਥੇ। ਤੇ ਇੱਧਰ ਆਪਣਾ ਕੜਾਹੀ ਧਰਤੀ ਆ, ਥੋੜੀ ਜਿਹੀ ਸੁੱਕ ਜਵੇ ਤੇ ਸੁੱਕ ਜਵੇ ਤੇ ਫਿਰ ਇਹਦੇ ਵਿੱਚ ਥੋੜਾ ਜਿਹਾ ਆਪਾਂ ਰਿਫਾਈਂਡ ਪਾਉਂਦੇ ਤੇ ਹੁਣ ਆਇਲ ਪਾ ਦਾਂਗੇ ਇਹਦੇ ਵਿੱਚ ਥੋੜਾ ਜਿਹਾ।
ਤੇਲ ਗਰਮ ਹੋ ਗਿਆ ਵਾ, ਇਹ 'ਚ ਆਪਾਂ ਥੋੜਾ ਜਿਹਾ ਪਾ ਦਾਂਗੇ ਜੀਰਾ।
ਤੇ ਜੀਰਾ ਆਪਣਾ ਭੁੱਜ ਜੇ ਤੇ ਫਿਰ ਆਪਾਂ ਪਾ ਦਾਂਗੇ ਪਿਆਜ਼, ਟਮਾਟਰ, ਹਰੀ ਮਿਰਚ ਤੇ ਧਨੀਆ, ਆਪਾਂ ਸਾਰਾ ਇੱਕੇ ਵਾਰੀ ਪਾ ਦੇਣਾ।
ਭੁੱਜ ਗਿਆ ਵਾ ਤੇ ਪਾ ਦਾਂਗੇ।
ਮਿਕਸ ਕਰਨ ਤੋਂ ਬਾਅਦ ਇਹਨੂੰ ਚੰਗੀ ਤਰ੍ਹਾਂ ਆਪਾਂ ਭੁੰਨ ਲੈਣਾ।
ਬਹੁਤ ਵਧੀਆ ਲੱਗ ਰਿਹਾ ਵਾ ਤੜਕਾ।
ਥੋੜੇ ਜਿਹਾ ਭੁੱਜ ਜੇ ਫਿਰ ਤੁਹਾਨੂੰ ਦਿਖਾਉਂਦੇ ਆਪਾਂ ਕਿਹੜੇ ਕਿਹੜੇ ਮਸਾਲੇ ਵਿੱਚ ਐਡ ਕਰਦੇ ਹਾਂ।
ਤੜਕਾ ਭੁੱਜ ਗਿਆ ਵਾ, ਹੁਣ ਆਪਾਂ ਇਹ 'ਚ ਸਾਰੇ ਬੇਸਿਕ ਮਸਾਲੇ ਪਾ ਦਾਂਗੇ। ਪਾ ਦਾਂਗੇ ਇਹ 'ਚ ਨਮਕ,
ਸਵਾਦ ਅਨੁਸਾਰ ਆਪਾਂ ਨਮਕ ਪਾ ਦੇਣਾ ਪਹਿਲਾਂ ਇਹਦੇ 'ਚ। ਆਪਾਂ ਮੈਗੀ ਮਸਾਲੇ ਦੇ
ਪਾ ਦਾਂਗੇ ਆਪਾਂ ਇਹ 'ਚ ਕਾਲੀ ਮਿਰਚ,
ਥੋੜੀ ਜਿਹੀ ਕਾਲੀ ਮਿਰਚ ਪਾ ਦਾਂਗੇ ਇਹਦੇ ਵਿੱਚ, ਗਰਮ ਮਸਾਲਾ ਥੋੜੀ ਜਿਹੀ ਪਾ ਦਾਂਗੇ ਆਪਾਂ ਚਿੱਲੀ ਫਲੇਕਸ ਇਹਦੇ ਵਿੱਚ। ਤੇ ਹੁਣ ਕਰ ਦਾਂਗੇ ਮਿਕਸ। ਤੇ ਥੋੜੀ ਜਿਹੀ ਆਪਾਂ ਇਹਦੇ ਵਿੱਚ ਹਲਦੀ ਐਡ ਕਰਾਂਗੇ।
ਪਾ ਦਿੰਦੇ ਹਾਂ ਹਲਦੀ,
ਥੋੜੀ ਜਿਹੀ ਆਪਾਂ ਹਲਦੀ ਪਾਤੀ ਇੱਧਰ।
ਚੰਗੀ ਤਰ੍ਹਾਂ ਮਿਕਸ ਕਰ ਦਾਂਗੇ। ਤੇ ਗਾਇਸ ਆਪਾਂ ਲਾਲ ਮਿਰਚ ਨਹੀਂ ਪਾਈ ਕਿਉਂਕਿ ਜ਼ਿਆਦਾ ਫਿਰ ਬੱਚਿਆਂ ਨੇ ਖਾਣਾ ਵਾ ਤੇ ਫਿਰ ਜ਼ਿਆਦਾ ਮਿਰਚ ਲੱਗੂਗੀ।
ਤੇ ਹੁਣ ਆਪਾਂ ਇਹਦੇ ਵਿੱਚ ਪਾਸਤਾ ਐਡ ਕਰਦੇ ਹਾਂ।
ਤੇ ਰੰਗ ਬਿਰੰਗਾ ਪਾਸਤਾ। ਇਹ ਆਪਾਂ ਸਾਰਾ ਪਾਸਤਾ ਪਾਤਾ, ਚੰਗੀ ਤਰ੍ਹਾਂ ਮਿਕਸ ਕਰਦੇ ਹੁਣ।
ਤੇ ਇਹਨੂੰ ਕਰ ਦਾਂਗੇ ਮਿਕਸ ਚੰਗੀ ਤਰ੍ਹਾਂ ਆਪਾਂ।
ਤੇ ਥੋੜੀ ਜਿਹੀ ਚ ਪਾਵਾਂਗੇ ਟੋਮੈਟੋ ਸੌਸ।
ਪਹਿਲਾਂ ਇਹਨੂੰ ਮਸਾਲਾ ਇਹਦੇ ਵਿੱਚ ਚੰਗੀ ਤਰ੍ਹਾਂ ਅਬਜ਼ੌਰਬ ਹੋ ਜਾਏ, ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਦਿੰਦੇ ਹਾਂ। ਦੇਖੋ ਕਿੰਨਾ ਵਧੀਆ ਬਣਿਆ ਆਪਣਾ ਪਾਸਤਾ ਕਲਰਫੁਲ। ਤੁਸੀਂ ਵੀ ਜ਼ਰੂਰ ਆਪਣੇ ਬੱਚਿਆਂ ਨੂੰ ਬਣਾ ਕੇ ਦਿਓ COLOUR-FULL PASTA, ਤੇ ਬੱਚੇ ਬਹੁਤ ਜ਼ਿਆਦਾ ਖੁਸ਼ ਹੋ ਜਾਣਗੇ ਖਾ ਕੇ।
ਥੋੜੀ ਜਿਹੀ ਚ ਪਾ ਦਾਂਗੇ ਟੋਮੈਟੋ ਸੌਸ,
ਥੋੜੀ ਜਿਹੀ ਆਪਾਂ ਟੋਮੈਟੋ ਸੌਸ ਪਾ ਕੇ ਇਹਨੂੰ
ਚੰਗੀ ਤਰ੍ਹਾਂ ਮਿਕਸ ਕਰ ਦਿੰਨੇ ਆ। ਚੰਗੀ ਤਰ੍ਹਾਂ ਇਹਨੂੰ ਕਰ ਦਿੰਨੇ ਆ ਮਿਕਸ।
ਬਹੁਤ ਵਧੀਆ ਆਪਣਾ ਬਣਿਆ COULOUR-FULL PASTA। ਮਿਕਸ ਕਰਤਾ ਸੌਸ ਪਾ ਕੇ। ਤੇ ਇੱਧਰ ਪਾਸਤਾ ਆਪਣਾ ਰੈਡੀ ਹੋ ਗਿਆ। ਸੌਸ ਪਾਉਣ ਤੋਂ ਬਾਅਦ ਚ ਆਪਾਂ ਥੋੜੀ ਦੇਰ ਇਹਨੂੰ ਰਿਝਾ ਲਿਆ ਵਾ ਤੇ ਇਹਨੂੰ ਪਾਉਂਦੇ ਆ ਪਲੇਟ ਦੇ ਵਿੱਚ। ਦੇਖੋ ਕਿੰਨਾ ਸੋਹਣਾ ਲੱਗ ਰਿਹਾ ਪਾਸਤਾ ਆਪਣਾ, ਬਹੁਤ ਵਧੀਆ ਬਣ ਗਿਆ। ਤੇ ਆਪਣਾ COULOUR-FULL PASTA ਬਣ ਕੇ ਰੈਡੀ ਆ। ਤੇ ਵੀਡੀਓ ਵਧੀਆ ਲੱਗੀ ਤਾਂ ਲਾਈਕ ਕਰ ਦਿਓ ਤੇ ਚੈਨਲ ਨੂੰ ਜਰੂਰ ਕਰ ਲਿਓ ਜੀ ਸਬਸਕ੍ਰਾਈਬ। ਧੰਨਵਾਦ ਜੀ ਸਾਰਿਆਂ ਦਾ, ਬਾਏ।
ਮੰਮਾ, ਮੈਨੂੰ ਚਾਹੀਦਾ ਪਾਸਤੇ।